ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ। ਹਾਂਜੀ।
ਜਿਹੜੀਆਂ ਮੈਂ ਅੱਜ ਤੱਕ ਵੇਦ ਵਾਲੀਆਂ ਵੀਡੀਓ ਪਾਈਆਂ ਸੀਗੀਆਂ, ਜਿਸ 'ਚ ਅ, ਸਾਰਿਆਂ ਨੂੰ ਔਕਵਰਡ ਲੱਗਿਆ ਸੀ, ਕੁਝ ਗਲਤ ਤੁਹਾਨੂੰ ਲੱਗਿਆ ਸੀ ਸਾਰਿਆਂ ਨੂੰ, ਉਹਦੇ ਵਾਸਤੇ ਮੈਂ ਮਾਫੀ ਮੰਗਦੀ ਹਾਂ ਕਿ ਅੱਜ ਤੋਂ ਬਾਅਦ ਇਹ ਵੀਡੀਓ ਨਾ ਹੀ ਦੁਬਾਰਾ ਬਣਾਈ ਜਾਏਗੀ ਤੇ ਨਾ ਹੀ ਪੋਸਟ ਕੀਤੀ ਜਾਏਗੀ, ਸਪੈਸ਼ਲ ਵੈਦ ਵਾਲੀ ਤੇ ਡਬਲ ਮੀਨਿੰਗ ਵਾਲੀ।
ਤੇ ਸੰਗਤ ਨੂੰ ਦੱਸਣਾ ਚਾਹੁੰਦੇ ਆ ਵੀ ਇੱਥੇ ਬੰਦਿਆਂ 'ਚ ਬੈਠ ਕੇ ਦੂਜੀ ਵਾਰ ਬੁਲਾਇਆ ਗਿਆ ਇਹਨਾਂ ਨੂੰ ਇੱਥੇ, ਤੇ ਪਹਿਲਾਂ ਵੀ ਤੇ ਅੱਜ ਵੀ ਮਾਫੀ ਮੰਗੀ ਹੈ, ਲਿਖਤੀ ਰੂਪ 'ਚ ਵੀ ਮਾਫੀ ਮੰਗੀ ਹੈ ਵੀ ਬੱਚੀ ਆ ਇਹ ਕਿਸੇ ਵੀ ਧਰਮ ਦੀ ਆ, ਪਰ ਇਹਨੂੰ ਪਤਾ ਨਹੀਂ ਕਿਉਂ ਇਸ ਗੱਲ ਦਾ ਇਲਮ ਨਹੀਂ ਸੀਗਾ, ਚੇਤਾ ਨਹੀਂ ਸੀਗਾ ਤੇ ਇਹਨਾਂ ਨੂੰ ਸਮਝਾਤਾ। ਇਸ ਕਰਕੇ ਸੰਗਤ ਨੂੰ ਵੀ ਦੱਸਣਾ ਚਾਹੁੰਦੇ ਵੀਰਾਂ ਭੈਣਾਂ ਨੂੰ ਵੀ ਤੁਸੀਂ ਇਹਨਾਂ ਦੀ ਜੋ ਮਾਫੀਨਾਮਾ ਹੈਗਾ ਵੀ ਇੱਕ ਵਾਰੀ ਵੀ ਮੰਨ ਲਿਆ ਜਾਵੇ, ਤੇ ਜੋ ਸੋਸ਼ਲ ਮੀਡੀਆ ਦੇ ਬਾਰੇ ਇਹਨਾਂ ਨੂੰ ਕੋਈ ਊਚ ਨੀਚ ਬੋਲਦਾ ਜਾਂ ਕੋਈ ਸ਼ਬਦ ਕਿਹਾ ਜਾਂਦਾ, ਗਾਲੀ ਗਲੋਚ ਨਾ ਕੀਤੀ ਜਾਵੇ, ਕਿਉਂਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਜਿਹਦੀ ਜਿੰਨੀ ਕੁ ਮੱਤ ਹੁੰਦੀ ਓਨਾ ਵਰਤ ਲੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ। ਹਾਂਜੀ।
ਜਿਹੜੀਆਂ ਮੈਂ ਅੱਜ ਤੱਕ ਵੇਦ ਵਾਲੀਆਂ ਵੀਡੀਓ ਪਾਈਆਂ ਸੀਗੀਆਂ, ਜਿਸ 'ਚ ਅ, ਸਾਰਿਆਂ ਨੂੰ ਔਕਵਰਡ ਲੱਗਿਆ ਸੀ, ਕੁਝ ਗਲਤ ਤੁਹਾਨੂੰ ਲੱਗਿਆ ਸੀ ਸਾਰਿਆਂ ਨੂੰ, ਉਹਦੇ ਵਾਸਤੇ ਮੈਂ ਮਾਫੀ ਮੰਗਦੀ ਹਾਂ ਕਿ ਅੱਜ ਤੋਂ ਬਾਅਦ ਇਹ ਵੀਡੀਓ ਨਾ ਹੀ ਦੁਬਾਰਾ ਬਣਾਈ ਜਾਏਗੀ ਤੇ ਨਾ ਹੀ ਪੋਸਟ ਕੀਤੀ ਜਾਏਗੀ, ਸਪੈਸ਼ਲ ਵੈਦ ਵਾਲੀ ਤੇ ਡਬਲ ਮੀਨਿੰਗ ਵਾਲੀ।
ਤੇ ਸੰਗਤ ਨੂੰ ਦੱਸਣਾ ਚਾਹੁੰਦੇ ਆ ਵੀ ਇੱਥੇ ਬੰਦਿਆਂ 'ਚ ਬੈਠ ਕੇ ਦੂਜੀ ਵਾਰ ਬੁਲਾਇਆ ਗਿਆ ਇਹਨਾਂ ਨੂੰ ਇੱਥੇ, ਤੇ ਪਹਿਲਾਂ ਵੀ ਤੇ ਅੱਜ ਵੀ ਮਾਫੀ ਮੰਗੀ ਹੈ, ਲਿਖਤੀ ਰੂਪ 'ਚ ਵੀ ਮਾਫੀ ਮੰਗੀ ਹੈ ਵੀ ਬੱਚੀ ਆ ਇਹ ਕਿਸੇ ਵੀ ਧਰਮ ਦੀ ਆ, ਪਰ ਇਹਨੂੰ ਪਤਾ ਨਹੀਂ ਕਿਉਂ ਇਸ ਗੱਲ ਦਾ ਇਲਮ ਨਹੀਂ ਸੀਗਾ, ਚੇਤਾ ਨਹੀਂ ਸੀਗਾ ਤੇ ਇਹਨਾਂ ਨੂੰ ਸਮਝਾਤਾ। ਇਸ ਕਰਕੇ ਸੰਗਤ ਨੂੰ ਵੀ ਦੱਸਣਾ ਚਾਹੁੰਦੇ ਵੀਰਾਂ ਭੈਣਾਂ ਨੂੰ ਵੀ ਤੁਸੀਂ ਇਹਨਾਂ ਦੀ ਜੋ ਮਾਫੀਨਾਮਾ ਹੈਗਾ ਵੀ ਇੱਕ ਵਾਰੀ ਵੀ ਮੰਨ ਲਿਆ ਜਾਵੇ, ਤੇ ਜੋ ਸੋਸ਼ਲ ਮੀਡੀਆ ਦੇ ਬਾਰੇ ਇਹਨਾਂ ਨੂੰ ਕੋਈ ਊਚ ਨੀਚ ਬੋਲਦਾ ਜਾਂ ਕੋਈ ਸ਼ਬਦ ਕਿਹਾ ਜਾਂਦਾ, ਗਾਲੀ ਗਲੋਚ ਨਾ ਕੀਤੀ ਜਾਵੇ, ਕਿਉਂਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਜਿਹਦੀ ਜਿੰਨੀ ਕੁ ਮੱਤ ਹੁੰਦੀ ਓਨਾ ਵਰਤ ਲੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ। ਹਾਂਜੀ।
ਜਿਹੜੀਆਂ ਮੈਂ ਅੱਜ ਤੱਕ ਵੇਦ ਵਾਲੀਆਂ ਵੀਡੀਓ ਪਾਈਆਂ ਸੀਗੀਆਂ, ਜਿਸ 'ਚ ਅ, ਸਾਰਿਆਂ ਨੂੰ ਔਕਵਰਡ ਲੱਗਿਆ ਸੀ, ਕੁਝ ਗਲਤ ਤੁਹਾਨੂੰ ਲੱਗਿਆ ਸੀ ਸਾਰਿਆਂ ਨੂੰ, ਉਹਦੇ ਵਾਸਤੇ ਮੈਂ ਮਾਫੀ ਮੰਗਦੀ ਹਾਂ ਕਿ ਅੱਜ ਤੋਂ ਬਾਅਦ ਇਹ ਵੀਡੀਓ ਨਾ ਹੀ ਦੁਬਾਰਾ ਬਣਾਈ ਜਾਏਗੀ ਤੇ ਨਾ ਹੀ ਪੋਸਟ ਕੀਤੀ ਜਾਏਗੀ, ਸਪੈਸ਼ਲ ਵੈਦ ਵਾਲੀ ਤੇ ਡਬਲ ਮੀਨਿੰਗ ਵਾਲੀ।
ਤੇ ਸੰਗਤ ਨੂੰ ਦੱਸਣਾ ਚਾਹੁੰਦੇ ਆ ਵੀ ਇੱਥੇ ਬੰਦਿਆਂ 'ਚ ਬੈਠ ਕੇ ਦੂਜੀ ਵਾਰ ਬੁਲਾਇਆ ਗਿਆ ਇਹਨਾਂ ਨੂੰ ਇੱਥੇ, ਤੇ ਪਹਿਲਾਂ ਵੀ ਤੇ ਅੱਜ ਵੀ ਮਾਫੀ ਮੰਗੀ ਹੈ, ਲਿਖਤੀ ਰੂਪ 'ਚ ਵੀ ਮਾਫੀ ਮੰਗੀ ਹੈ ਵੀ ਬੱਚੀ ਆ ਇਹ ਕਿਸੇ ਵੀ ਧਰਮ ਦੀ ਆ, ਪਰ ਇਹਨੂੰ ਪਤਾ ਨਹੀਂ ਕਿਉਂ ਇਸ ਗੱਲ ਦਾ ਇਲਮ ਨਹੀਂ ਸੀਗਾ, ਚੇਤਾ ਨਹੀਂ ਸੀਗਾ ਤੇ ਇਹਨਾਂ ਨੂੰ ਸਮਝਾਤਾ। ਇਸ ਕਰਕੇ ਸੰਗਤ ਨੂੰ ਵੀ ਦੱਸਣਾ ਚਾਹੁੰਦੇ ਵੀਰਾਂ ਭੈਣਾਂ ਨੂੰ ਵੀ ਤੁਸੀਂ ਇਹਨਾਂ ਦੀ ਜੋ ਮਾਫੀਨਾਮਾ ਹੈਗਾ ਵੀ ਇੱਕ ਵਾਰੀ ਵੀ ਮੰਨ ਲਿਆ ਜਾਵੇ, ਤੇ ਜੋ ਸੋਸ਼ਲ ਮੀਡੀਆ ਦੇ ਬਾਰੇ ਇਹਨਾਂ ਨੂੰ ਕੋਈ ਊਚ ਨੀਚ ਬੋਲਦਾ ਜਾਂ ਕੋਈ ਸ਼ਬਦ ਕਿਹਾ ਜਾਂਦਾ, ਗਾਲੀ ਗਲੋਚ ਨਾ ਕੀਤੀ ਜਾਵੇ, ਕਿਉਂਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਜਿਹਦੀ ਜਿੰਨੀ ਕੁ ਮੱਤ ਹੁੰਦੀ ਓਨਾ ਵਰਤ ਲੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।